ਦੋਸਤੋ, ਅੱਜ ਦੇ ਬਲੌਗ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪਾ ਲਈ ਆਪਦੀ ਪੁਰਾਣੀ ਪਹਿਰਾਵਾ ਉਹੀ। ਅੱਜ ਕਰਦੇ ਆ ਖੇਤ ਦਵਾਈ, ਮਤਲਬ ਖੇਤ ਦਾ ਕੰਮ ਉਹ ਕਰ ਦਈਏ। ਤਰੀਕ ਵੀ ਅੱਜ 25 ਹੋ ਗਈ ਨਾ ਹੁਣ? 25 ਤਰੀਕ ਹੋ ਗਈ ਤੇ ਦਿਨ ਵਿਚਾਲੇ ਪੰਜ ਹੀ
ਕੱਲ੍ਹ ਦਾ ਦਿਨ ਹੀ ਆ, ਪਰਸੋਂ ਕੜਾਹੀ ਚੜ੍ਹ ਜੂ।
ਹਾਂ, ਬਸ ਕੱਲ੍ਹ ਦਾ ਦਿਨ ਹੀ ਆ, ਪਰਸੋਂ ਨੂੰ ਦਾ ਸਮਾਨ ਲਿਆਉਣਾ ਚੱਕ ਕੇ, ਸਮਾਨ ਲੈ ਆਵਾਂਗੇ ਤੇ ਬਸ ਚੌਥੇ ਨੂੰ ਕੜਾਹੀ ਚੜ੍ਹਨੀ ਆ। ਬਸ ਦਿਨ ਕਿਹੜੇ ਆ, ਦੋ ਹੀ ਦਿਨ ਨੇ ਵਿਚਾਲੇ, ਜਿਹੜਾ ਕੰਮ ਕਰ ਲਈਏ। ਅੱਜ ਬਾਪੂ ਤਾਂ ਕਹਿੰਦਾ ਵੀ ਨਾ ਕੱਲ੍ਹ ਧਰਿਆ ਪਿਆ ਉਹ ਲੈ ਕੇ ਆਉਣਾ ਤੇ ਆਪਾਂ ਖੇਤ ਦਵਾਈ ਕਰਕੇ ਆਉਣੀ ਆ। ਬਾਪੂ ਕਿਹੜਾ ਘਰ ਦੇ ਹੋਰ ਕਬੀਲਦਾਰੀ ਦੇ ਕੰਮ ਸਾਰੇ ਉਹ ਕਰੂਗਾ ਤੇ ਮੈਂ ਅੱਜ ਦੋ ਹੋਰ ਦਿਹਾੜੀਆਂ ਨੂੰ ਨਾਲ ਲਿਆ ਕੇ ਦਵਾਈ ਕਰਦੇ ਆ ਖੇਤ, ਕਿਉਂਕਿ ਫਿਰ ਵੇਲਾਂ ਦੀ ਵੀ ਸਾਂਭ ਸੰਭਾਲ ਕਰ ਲਈਏ, ਉਹ ਤੇ ਆਪਣਾ ਸਾਰਾ ਪਰਿਵਾਰ ਚੱਲਦਾ, ਸਾਰਾ ਕੁਝ ਚੱਲਦਾ ਹੈਗਾ। ਅੱਜ ਪਹਿਲਾਂ ਖੇਤ ਵਾਲਾ ਕੰਮ ਕਰਦੇ ਆ, ਫਿਰ ਬਾਕੀ ਕੰਮਾਂ ਨੂੰ ਅੱਜ ਫੇਰ ਹੱਥ ਪਾਵਾਂਗੇ। ਚੋਬਰਾਂ ਨੇ ਤੋਰ ਲਈ, ਆਪਾਂ ਆਪਦੀ ਵੱਟ ਤੋਰ ਲਈ ਉਧਰੋਂ, ਉਹ ਬਾਈ ਨੇ ਆਪਦੀ ਵੱਟ ਤੋਰ ਲਈ ਤੇ ਇੱਧਰ ਆਪਣੇ ਤਾਏ ਨੇ ਆਪਦੀ ਵੱਟ ਤੋਰ ਲਈ। ਤੇ ਅੱਜ ਕੱਦੂਆਂ ਦੇ ਉੱਤੇ ਕੱਦੂ ਆਪਣੇ ਵਧੀਆ ਹੋ ਰਿਹਾ ਪੂਰੇ ਤੇ ਫਲਾਵਰਿੰਗ ਸਟੇਜ ਪੂਰੀ ਫੁੱਲ ਆ ਗਈ, ਬਹੁਤ ਸੋਹਣੀ ਬੜੇ ਖੜੇ ਕੱਦੂ। ਤੇ ਮਟਰ ਵੀ ਆਪਣੇ ਮੀਂਹ ਨੇ ਪੂਰੇ ਬਣਾਤੇ, ਪੂਰੇ ਵਧੀਆ ਗਾ, ਫਲ ਵੀ ਪੂਰਾ ਚੰਗਾ ਗਾ ਮਟਰਾਂ ਨੂੰ। ਤੇ ਆਪਾਂ ਹੀ ਕੋਰੀ ਰੱਖਦੇ ਹੁੰਦੇ ਇਹਨਾਂ ਨੂੰ, ਕੋਰੀ ਰੱਖਾਂਗੇ ਹੁਣ ਐਂਡ ਤੱਕ। ਜਿੰਨੀ ਝਾੜ ਦੇ ਦੇਣਗੇ ਬਹੁਤ ਚੰਗੀ ਗੱਲ ਆ। ਹਲੇ ਥੋੜ੍ਹੀਆਂ ਕਣੀਆਂ ਹੋਰ ਵੀ ਦੱਸੀਆਂ ਦੇ ਦੂਆ, ਉਹ ਵੀ ਗੱਲ ਬਣੂਗੀ। ਤੇ ਆਪਾਂ ਸਾਰੇ ਕੱਦੂਆਂ ਤੋਂ ਕੇਰਾਂ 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 ਸਾਰੇ ਵਾਹਣ ਤੇ ਦਵਾਈ ਕਰਨੀ ਆ, ਵਿੱਚੇ ਮਟਰਾਂ ਤੇ, ਵਿੱਚੇ ਕੱਦੂਆਂ ਤੇ, ਸਾਰਿਆਂ ਤੇ ਕੇਰਾਂ 'ਚ ਆਪਾਂ ਦਵਾਈ ਕਰਾਂਗੇ ਲਾ ਕੇ ਕਾਗਜ਼। ਦਵਾਈ ਕਰਨ ਤੋਂ ਬਾਅਦ ਬਸ ਤਾਏ ਵਰਗਿਆਂ ਨੂੰ ਕਹਿ ਤਾ ਵੀ ਤੁਸੀਂ ਨਾਲ ਦੀ ਨਾਲ ਢੱਕਣ ਲੱਗ ਜਾਓ ਸਬਜ਼ੀ ਨੂੰ, ਕਹੋ ਮੌਸਮ ਬੜਾ ਖਰਾਬ ਆ, ਹੁਣ ਫੇਰ ਧੁੱਪ ਜੀ ਕੱਢ ਲਈ ਆ, ਬੱਦਲਬਾਈ ਵੀ ਦੱਸ ਰਿਹਾ ਤੇ ਕੱਲ੍ਹ ਨੂੰ 26 ਦਾ, 26 ਤੇ 27 ਦਾ ਦੁਬਾਰੇ ਫਿਰ ਮੀਂਹ ਦੱਸ ਰਹੇ ਹੈਗੇ। ਤੇ ਮੈਂ ਇਹਨਾਂ ਨੂੰ ਕਿਹਾ ਤਾਏ ਵਰਗਿਆਂ, ਮੈਂ ਤੁਸੀਂ ਨਾਲ ਦੀ ਨਾਲ ਬਸ ਢੱਕੀ ਚੱਲੋ। ਮੈਂ ਮੂਹਰੇ ਮੂਹਰੇ ਦੋਵੇਂ ਇਹ ਆਏ ਸੀ, ਇੱਕ ਮੈਂ ਸੀ, ਤਿੰਨ ਜਾਣੇ ਅਸੀਂ, ਕਿਉਂਕਿ ਵਾਹਣ ਵਾਹਵਾ ਗਾ। ਇੱਧਰ ਸਾਰੇ ਤੇ ਪਾਉਣਾ ਦੁਬਾਰੇ ਕਾਗਜ਼, ਇੱਧਰ ਪਾਈ ਜਾਂਦੇ ਨੇ ਇਹ। ਤੇ ਉਸ ਤੋਂ ਬਾਅਦ ਆਪਾਂ ਪਰਲੀ ਪਾਰ, ਹੁਣ ਮੈਂ ਉੱਧਰ ਦਵਾਈ ਕਰਨ ਲੱਗਦਾ, ਫਿਰ ਉਸ ਤੋਂ ਬਾਅਦ ਇਹ ਉੱਧਰ ਸਾਰੇ ਦੇ ਉੱਤੇ ਕਾਗਜ਼ ਪਾਉਣਗੇ। ਪਹਿਲਾਂ ਇੱਧਰ ਨੂੰ ਕਿਹਾ ਵੀ ਤਾਏ ਵਰਗਾ ਇੱਧਰ ਤੁਸੀਂ ਆਪਦਾ ਕਰ ਲਓ ਕੰਮ ਓਕੇ, ਫਿਰ ਆਪਾਂ ਉੱਧਰ ਕਰਦੇ ਹਾਂ ਸਾਰਾ ਕੰਮ। ਉਹ ਨੁਕਸਾਨ ਲੋਟ ਕਰੀ ਜਾਂਦੇ ਜਿਹੜਾ ਪਰਸੋਂ ਕਰਕੇ ਗਏ ਹਨੇਰੀ, ਜਿੱਥੇ ਜਿੱਥੇ ਉਹ ਲੱਗਦਾ ਆਪਾਂ ਨੂੰ ਉੱਥੇ ਉੱਥੇ ਟੋਟੇ ਪਾਈ ਜਾਂਦੇ ਆ। ਬਹੁਤ ਥਾਵਾਂ ਤੋਂ ਲਿਫਾਫਾ ਪਾਟ ਗਿਆ ਵਿੱਚੋਂ ਵਿੱਚੋਂ, ਉਹ ਪੁਰਾਣਾ ਕਾਗਜ਼ ਆ, ਓਨਾ ਚਿਰ ਕੰਮ ਨਹੀਂ ਦਿੰਦਾ। ਹੁਣ ਉੱਥੋਂ ਉੱਥੇ ਟੋਟੇ ਵਿੱਚ ਵਿੱਚ ਪਾਈ ਜਾਂਦੇ ਆ। ਦੇਖੋ ਜਿੱਥੋਂ ਪਾਟੇ ਪਏ ਆ ਉੱਥੇ ਤੇ ਟੋਟੇ ਵੀ ਆਏ ਆ ਵੀ ਅੱਜ ਪਾ ਦਈਏ ਸਾਰੇ ਤੇ, ਐਦੂੰ ਬਾਅਦ ਉਲਝ ਕੇ ਫਿਰ ਮੁੜ ਕੇ ਕੰਮ ਲੋਟ ਨਹੀਂ ਆਉਂਦਾ। ਅੱਜ ਫੇਰ ਦੱਸੀ ਜਾਂਦੇ ਨੇ ਵੀ ਮੀਂਹ ਵੀ ਆ ਤੇ ਨਾਲ ਨਾਲ ਮਾੜੀ ਮਾੜੀ ਮਾਨਸਾ, ਬਠਿੰਡਾ, ਪਟਿਆਲੇ ਤੱਕ ਗੜੇਮਾਰੀ ਵੀ ਦੱਸ ਰੱਖੀ ਹੈਗੀ। ਤੇ ਰੱਬ ਖੈਰ ਸੁੱਖ ਰੱਖੇ, ਬਸ ਉਹਦਾ ਵਧੀਆ ਪੂਰ ਚੜ੍ਹ ਜੇ। ਬਹੁਤ ਮਿਹਨਤ ਕਰੀ ਐ ਇੱਥੋਂ ਤੱਕ ਲਿਆਉਣ ਵਾਸਤੇ ਇਹਨੂੰ। ਜਿੱਥੋਂ ਪਾਟਿਆ ਪੁੱਟਿਆ ਸੀ ਸਾਰੇ ਕਾਗਜ਼ ਓਕੇ ਕਰਤੇ, ਸਾਰੇ ਟੋਟੇ ਕੱਢਤੇ, ਜਿੱਥੋਂ ਹਨੇਰੀ ਨੇ ਜਿੰਨਾ ਨੁਕਸਾਨ ਕਰਿਆ ਸੀ ਸਾਰਾ ਓਕੇ ਦੀ ਰਿਪੋਰਟ ਬਣਾਤਾ। ਇੱਧਰ ਤਾਂ ਹੁਣ ਕਰਤਾ, ਉੱਧਰ ਪਰਲੇ ਪਾਰ ਜਿਹੜਾ ਆਪਣਾ ਖੇਤ ਆ ਇੱਧਰੋਂ ਪਾਰ, ਹੁਣ ਉੱਧਰ ਚੱਲੇ ਆ, ਉੱਧਰ ਕਰਦੇ ਆ ਜਾ ਕੇ ਕਾਗਜ਼ ਲੋਟ। ਇਹ ਵੀ ਆਉਂਦੇ ਆਪਣੇ ਮਗਰ ਮਗਰ ਤੁਰੇ। ਕੰਮ ਵੀ ਅੱਜ ਬਹੁਤ ਹੋ ਗਿਆ ਹਨਾ ਤਾਇਆ?
ਅੱਜ ਸਾਰਾ ਕੰਮ ਬਾਈ ਓਕੇ ਕਰਤਾ ਕੇਰਾਂ ਦਾ ਆਪਾਂ। ਫਿਰ ਖੁੱਚਾਂ ਵੀ ਦੁਖਣ ਲੱਗ ਗਈਆਂ ਗੱਲ ਕਰ ਅੱਜ। ਸਭ ਦਵਾਈ ਵੀ ਸਾਰੀ ਕਰਤੀ, ਕਾਜ ਕੂਜ ਵੀ ਸਾਰਾ ਪਾਤਾ, ਜਿੱਥੋਂ ਪਾਟਿਆ ਪੁੱਟਾ ਸੀ ਉਹ ਵੀ ਟੋਟੇ ਟਾਟੇ ਸਾਰੇ ਪਾ ਦੇ। ਟਾਈਮ ਵੀ ਵਾਹਵਾ ਹੋ ਗਿਆ, ਬੱਦਲਬਾਈ ਵੀ ਫੁੱਲ ਹੋਈ ਪਈ ਆ। ਚੱਲਦੇ ਆ ਹੁਣ, ਟਾਈਮ ਨਾਲ ਹੀ ਕਰਤਾ ਵੈਸੇ ਕੰਮ। ਚੱਲਦੇ ਆ ਹੁਣ ਕੇਰਾਂ ਘਰੇ, ਨਹਾਉਣੇ ਨਹੂਣੇ ਚੱਲ ਕੇ। ਬਾਅਦ ਤੋਂ ਬਾਅਦ ਤੜਕੇ ਤੋਂ 27 ਤਰੀਕ ਆ, ਸਮਾਨ ਸਮੂਨ ਚੱਕ ਕੇ ਲਿਆਉਣਾ ਕੱਲ ਨੂੰ, ਟੈਂਟ ਵਾਲਾ, ਭਾਂਡਾ ਠੀਕਰ। ਬਸ ਹੁਣ ਉਧਰ ਹੀ ਉਲਝ ਜਾਂਗੇ। ਹੁਣ ਆਏਂ ਸੀ ਵੀ ਇੱਕ ਦਿਨ ਪਹਿਲਾਂ ਕਰ ਦਈਏ ਓਕੇ। ਉਹ ਚੱਲ ਪਰਮਾਤਮਾ ਦੀ ਕਿਰਪਾ ਨਾਲ ਅੱਜ ਸਾਰਾ ਕੁਝ ਓਕੇ ਹੋ ਗਿਆ, ਅੱਜ ਸਾਰਾ ਕੰਮ ਕੇਰਾਂ ਹੋ ਗਿਆ। ਦੋਵੇਂ ਆਪਣੇ ਨਾਲ ਵਾਲੇ ਬੰਦੇ ਬਹੁਤ ਤਕੜੇ ਨੇ ਅੱਜ ਕੱਲ੍ਹ ਦੇ। ਆਪਾਂ ਜੇ ਆਪ ਵੀ ਕਹਾਂ, ਆਪ ਵੀ ਨਹੀਂ ਆਪਾਂ ਮੁਕਾਬਲਾ ਕਰ ਸਕਦੇ। ਬਹੁਤ ਜਿਵੇਂ ਆਪਾਂ ਕੰਮ ਵਾਲੇ ਬੰਦੇ ਨੇ ਯਾਰ, ਚਿੱਤ ਨਹੀਂ ਅਕਾਉਂਦੇ, ਕਹਿੰਦੇ ਕੀੜੀ ਲੱਗੀ ਰਹੇ ਉਹ ਵੀ ਨਹੀਂ, ਕੁਛ ਦੀ ਕੁਛ ਕਰ ਦਿੰਦੀ ਆ, ਕੁਛ ਦੀ ਕੁਛ ਢੋਹ ਦਿੰਦੀ ਆ, ਉਹ ਕੰਮ ਆ ਇਹਨਾਂ ਦਾ। ਵੀ ਆਪਾਂ ਤਾਂ ਇੱਕ ਝੂਟੀ ਮਾਰਦੇ ਹਾਂ, ਹਲੇ ਬਹਿ ਜਾਂਦੇ ਆ, ਪਰ ਇਹ ਬੰਦੇ ਲੱਗੀ ਰਹਿੰਦੇ ਆ, ਲੱਗੀ ਰਹਿੰਦੇ ਆ। ਆਹ ਸਾਰਾ ਕਾਗਜ਼ ਇਹਨਾਂ ਦੇ ਸਿਰ ਤੇ ਛੱਡਿਆ ਸੀ ਵੀ ਤੁਸੀਂ ਪਾਉਣਾ, ਮੈਂ ਦਵਾਈ ਕਰੂੰ ਮੂਹਰੇ ਮੂਹਰੇ, ਸਾਰਾ ਇਹ ਤੇ ਪਾਤਾ, ਪਰਲੀ ਪਾਰ ਵਾਲਾ ਪਾਤਾ। ਤੇ ਹੁਣ ਜਿਹੜੇ ਹੋਰ ਕੰਮ ਸੀਗੇ ਨਾਲ ਨੂੰ ਲੱਗ ਕੇ ਮੈਂ ਕਰਵਾ ਤੇ, ਟੋਟੇ ਟਾਟੇ ਪਾਉਣੇ ਸੀ, ਕਰਵਾ ਤੇ। ਚੱਲਦੇ ਆ ਘਰੇ। ਘਰੇ ਚੱਲ ਕੇ ਅੱਜ ਫੇਰ ਆਥਣੇ ਵਧੀਆ ਮਾਹੌਲ ਬਣਦਾ ਜਦੋਂ ਗਿੱਧਾ ਜਿਹਾ ਪਾਉਣ ਲੱਗ ਜਾਂਦੇ, ਬੋਲੀਆਂ ਜਿਹੀਆਂ ਸੁਣਾਉਣ ਲੱਗ ਜਾਂਦੇ ਨੇ। ਵਧੀਆ ਉੱਥੇ ਬਹਿ ਜਾਂਦੇ ਹਾਂ, 10 ਮਿੰਟ ਹੱਸ ਖੇਡ ਲੈਂਦੇ ਆਂਗੇ, ਵਧੀਆ ਇਸ ਨਾਲ ਟਾਈਮ ਪਾਸ ਹੋ ਜਾਂਦਾ ਗਾ। ਰਾਏ ਕੋਟੀ ਤੇ ਨਾਲ ਦੁੱਗਾਂ ਵਾਲਾ ਖੁਸ਼ੀ ਹੈ, ਦੋਵੇਂ ਚੋਟੀ ਦੇ ਚੋਬਰ ਨੇ, ਕੰਮ ਕੁੰਮ ਨੂੰ ਨੇਰੀ ਨੇ ਪੂਰੇ। ਸਾਰਾ ਵਧੀਆ ਕਾਜ ਕੂਜ ਪੈ ਗਿਆ, ਸ਼ੁਕਰ ਆ ਪ੍ਰਮਾਤਮਾ। ਜਿੱਥੇ ਟੋਟੇ ਟਾਟੇ ਪਾਟੇ ਪੂਟੇ ਸੀ, ਝੋਲੀਆਂ ਝਾਲੀਆਂ ਸੀ, ਸਾਰੀਆਂ ਕਾਗਜ਼ ਦੇ ਕੇਰਾਂ ਕੱਢਤੀਆਂ। ਤੇ ਹੁਣ ਬਾਕੀ ਦੇਖੋ ਕੀ ਬਣਦਾ ਪ੍ਰਮਾਤਮਾ ਦਾ। ਪੂਰਾ ਆਇਆ ਬੱਦਲ, ਪੂਰਾ ਫੁੱਲ ਹੋਇਆ ਪਿਆ ਬਾਰੇ। 26 ਤਰੀਕ ਹੋ ਗਈ ਅੱਜ, ਪੂਰਾ ਫੁੱਲ ਬੱਦਲ ਹੋਇਆ ਪਿਆ। ਕੱਲ ਨੂੰ ਕਹੀ ਜਾਂਦੇ ਆ ਵੀ ਸ਼ਾਮ ਤੱਕ ਮੀਂਹ ਹੈਗਾ, ਜਰਾ ਸ਼ਾਮ ਨੂੰ ਵੀ ਦੱਸਿਆ ਵੀ ਕਣੀ ਕਣੀ ਤੇ ਮੀਂਹ ਹੈਗਾ। ਕਿ ਦੇਖਦੇ ਆ ਕੀ ਬਣਦਾ। ਚੱਲੀਏ ਰਾਏ ਕੋਟੀ ਫਿਰ?
ਹਾਂ।
ਚੱਲੀਏ?
ਹਾਂਜੀ।
ਚਲੋ। ਮੰਮੀ ਕਹਿੰਦੀ ਆਪਾਂ ਤਾਂ, ਡੈਡੀ ਕਹਿੰਦਾ ਆਪਾਂ ਤਾਂ ਉਹ ਨਹੀਂ ਕਰਦੇ, ਮੰਮੀ ਕਹਿੰਦੀ ਆਪਾਂ ਤਾਂ ਲਾਉਣੀ ਆ ਮਹਿੰਦੀ, ਕਹਿੰਦੀ ਮੇਰੀ ਵੀਡੀਓ ਕਹਿੰਦੀ ਮੈਂ ਫਿਰ ਦੇਖਿਆ ਕਰੂੰਗੀ ਬਾਅਦ ਚ ਵੀ ਕਿਹੋ ਜਿਹੀ ਆਈ ਆ, ਕਹਿੰਦੀ ਕਿਤੇ ਬਾਲ ਜੇ ਚਿੱਟੇ ਦਿਖੀ ਜਾਣ।
ਯਾਦ ਕਰਿਆ ਕਰਨਗੇ ਜਵਾਕ, ਆਖਿਆ ਕਰਨਗੇ ਸਾਡੀ ਦਾਦੀ ਆਈ ਸੀ।
ਹਾਂ। ਹੋਰ ਬਾਅਦ ਚ ਵੀ ਮੰਮੀ ਯਾਦਗਾਰੀਆਂ ਰਹਿਣਗੀਆਂ ਸਾਰੀ ਜ਼ਿੰਦਗੀ। ਸਾਰੀ ਜ਼ਿੰਦਗੀ ਵਾਲਾ ਕੰਮ ਹੈ। ਚਾਚਾ ਤੁਸੀਂ ਵੀ ਹੋ ਜਾਓ ਪੂਰੇ ਤਿਆਰ ਤੂਰ, ਫਿੱਟ ਫਾਟ ਹੋ ਜਾਓ ਪੂਰੇ ਚੋਬਰ।
ਹੈਂ?
ਹਾਂ। ਥੋੜੇ ਦਿਨਾਂ ਤੋਂ ਉਹੀ ਜੱਬ ਰਹਿੰਦਾ ਫਿਰ ਇਹ ਤਾਂ। ਇੱਕ ਅੱਜ ਮੀਂਹ ਨੇ ਪੂਰੀ ਧੁੱਕੀ ਕੱਢ ਰੱਖੀ ਹੈ। ਮੌਸਮ ਖਰਾਬ ਸੀ, ਮੀਂਹ ਫੁੱਲ ਆ ਰਿਹਾ। 27 ਤਰੀਕ ਆ, ਮੀਂਹ ਨੇ ਪੂਰੇ ਚੱਪ ਕੱਢ ਰੱਖਿਆ। 45 ਪੂਰੇ ਭਰ ਭਰ ਡਿੱਗਦਾ, ਖਾਸੇ ਚਿਰ ਦਾ ਪਈ ਜਾਂਦਾ। ਮੌਸਮ ਬਹੁਤ ਖਰਾਬ ਹੋਇਆ ਪਿਆ। ਹਾਂ, ਪਤਾ ਨਹੀਂ, ਪੁੱਛਦੇ ਆ ਫੋਨ ਕਰਕੇ ਉਹਨਾਂ ਨੂੰ। ਦੁਬਾਰੇ ਫੇਰ ਆ ਗਿਆ ਤੇ ਆ ਫੇਰ ਆ ਗਿਆ ਮੰਮੀ। ਝੂਟੀਆਂ ਹੀ ਲੈ ਲਿਆਉਂਦਾ ਨਾ। ਅੱਜ ਦਾ ਦਿਨ ਹੀ ਦੱਸਿਆ ਮੀਂਹ, ਚੱਲ ਅੱਗੇ ਤਾਂ ਦੇਖੀ। ਬੰਦੇ ਦੇਖ ਲਓ, ਤਾਸ਼ ਦੀ ਕਹਿੰਦੇ ਬਾਜੀ ਪੂਰੀ ਕਰ ਲਈਏ, ਉੱਠਦੇ ਨਹੀਂ ਹੈਗੇ। ਸਮਾਨ ਤੇ ਲਿਸਟ ਕੋਲੇ ਚੱਕੀ ਫਿਰਦੇ ਆ ਵੀ ਲੈ ਕੇ ਆਈਏ ਸਮਾਨ ਜਾ ਕੇ। ਪਾਪਾ, ਇਹਨਾਂ ਨੂੰ ਦੱਸੀ ਮਾੜਾ ਯਾਰ, ਉੱਠਦੇ ਨਹੀਂ। ਹੁਣ ਵੀ ਉੱਠੀ ਹੋ? ਆ ਜਾ। ਚੱਲ ਆਹੋ, ਇੱਥੇ ਤਾਂ ਜਾਣਾ ਯਾਰ, ਆਉਣੇ ਆ ਅਸੀਂ ਤੁਰੇ। ਬਾਈ ਲੈ ਝੋਟੇ, ਬਾਜੀ ਪੂਰੀ ਕਰਕੇ ਹਟਿਓ। ਹੈਂ, ਬਾਜੀ ਨਹੀਂ ਪੂਰੀ ਆਉਂਦੀ ਪਤੰਦਰਾਂ ਦੀ। ਚਲੋ ਚਲੋ। ਸਾਡੇ ਟੈਂਟ ਵਾਲਾ ਬੰਦਾ ਦੇਖ ਲਓ, ਉਹਨੂੰ ਲੱਭਣਾ ਪੈਂਦਾ ਪਹਿਲਾਂ ਜਾ ਕੇ। ਆਇਆ ਛੇਤੀ, ਟੱਪਿਆ ਛੇਤੀ, ਭੱਜਿਆ। ਟੈਂਟ ਖੋਲੀ ਜਾਂਦਾ ਇੱਧਰੋਂ ਪਤੰਦਰ। ਅੱਗੇ ਲੈ ਕੇ ਆਇਆ। ਹੁਣ ਇਹ ਸਮਾਨ ਦੇਖਦਾ ਧਰਾਉਂਦਾ ਕਿ ਨਹੀਂ। ਧਰਾਓ ਸਮਾਨ ਬਈ।
ਮੰਮੀ ਲਿਆਈ ਪਰਚੀ।
ਸਮਾਨ ਪਰਚੀ ਆ ਪਈ ਆ ਮੁੰਡੇ ਕੋਲੇ, ਧਰਾ ਦੇ ਸਮਾਨ ਸਾਰਾ ਹੁਣ। ਹੁਣ ਲੈ ਬਾਈ ਟੈਂਟ ਵਾਲਿਆ, ਜੇ ਕੋਈ ਕੁਛ ਵੀ ਗਮਾਚ ਗਿਆ ਤਾਂ ਅਸੀਂ ਉਹ ਦਈਏ ਨਾ, ਅਸੀਂ ਕਿਰਾਇਆ ਆਪਾਂ ਦਈਏ, ਠੀਕ ਹੈ? ਇਹ ਤਾਂ ਕੁਛ ਨਹੀਂ ਦਿੰਦੇ।
ਠੀਕ ਹੈ, ਨੌ ਹੀ ਨੇ।
ਓਏ, ਕਹਿੰਦਾ ਧਰਨਾ ਨਹੀਂ।
ਕਿਉਂ ਓਏ? ਰੱਖ ਲੋ ਨਾ, ਕੰਮ ਦੇ ਜੀ ਯਾਰ ਦੁੱਧ।
ਓਏ, ਨਹੀਂ ਮੰਨ ਲਓ ਯਾਰ, ਸਰਵਾਲਾ ਯਾਰ ਇਹ।
ਠੀਕ ਆ। ਆ ਸਰਵਾਲਾ ਸਾਹਿਬ ਰੁੱਸ ਨਾ ਜਾਣਾ ਸਾਡਾ ਕਿਤੇ, ਪਹਿਲੀ ਰਸਾ ਤੋਂ ਕਿਤੇ ਮੁੜ ਕੇ ਸਰਵਾਲਾ ਦਿਖਾਵੇ ਮੌਕੇ ਤੇ। ਇਹਨੇ ਟੈਂਟ ਵਾਲਾ ਬੱਬਲ ਭੂਸੇ ਮਾਰ ਰੱਖਿਆ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ।
ਚਾਰ ਗੈਸ ਹੈ, 100 100
100 100 ਦਾ ਕਰ ਲੋ, ਗਲਾਸ ਵੱਧ ਕਰ ਲੋ ਝੁੱਟ। ਸਮਾਨ ਭੁੱਲ ਨਾ ਜਾਇਓ ਮੁੰਡਿਓ। ਸਹੀ ਆ, ਓਕੇ ਦੀ ਰਿਪੋਰਟ ਆ ਇਹ। ਬਸ ਸਰਵਾਲਾ ਸਾਹਿਬ ਨੂੰ ਖੁਸ਼ ਰੱਖਣਾ ਚੰਗਾ, ਇਹਨੂੰ ਨਹੀਂ ਔਖਾ ਹੋਣ ਦੇਣਾ ਨਾ। ਇਹ ਗਿਣ ਲਓ, ਗਿਣ ਲਓ, ਸਹੀ ਜਮਾ।
ਸਸਤਾ ਜਗਰੂਪ ਬਾਠ ਹੈ।
ਹਾਂ, ਸਰਵਾਲਾ ਸਾਹਿਬ ਆਪਣਾ ਯਾਰ, ਗੁੱਸਾ ਨਾ ਕਰਾ ਦਿਓ ਤੁਸੀਂ ਪਹਿਲੀ ਕਿਤੇ ਮੈਂ ਸਰਵਾਲਾ ਲੱਭਦਾ ਫਿਰ ਮੁੜ ਕੇ।
ਬਾਲ ਰੱਖੇ ਨੇ ਬਾਲ।
ਨਹੀਂ, ਉਹ ਬਾਈ ਆਪਣਾ ਭਰਾ ਬਹੁਤ ਨਰਮ ਬੰਦਾ ਯਾਰ। ਠੀਕ ਹੈ, ਹਾਂ, ਕੋਈ ਗੱਲ ਨਹੀਂ, ਸਾਡਾ ਨਾ ਦੇਣ ਨਾਲ ਕੁਛ ਨਹੀਂ ਹੁੰਦਾ। ਬੰਦਾ ਹੈਗਾ ਯਾਰ, ਆਪਾਂ ਸਿੱਧੇ ਸਾਦੇ ਆ ਜਮਾਂ।
ਬਾਲ ਤੇਰੇ ਕੱਲ ਨੂੰ ਕਟਾ ਕੇ ਲਿਆਵਾਂਗੇ, ਪੂਰੇ ਤਗੜੇ ਨਾਈ ਕੋਲੇ।
ਇਹਨੇ ਉਹ ਕਰਾਉਣੀ ਆ, ਕੀ ਕਹਿੰਦਾ ਸੀ ਓਏ?
ਪਸ਼ੂ ਵਾਲੇ ਕੋਲੇ।
ਪਿੱਕੀ, ਪਤਾ ਨਹੀਂ ਪਿੱਕੀ ਕਰਾਉਣੀ ਆ।
ਸਿੱਧੇ ਸਾਦੇ ਜੱਟ ਨਾਲ ਮਾੜੀ ਹੋਈ ਆ।
ਕੀ ਕਰਾਈਏ ਤੇਰੇ ਬਾਲਾਂ ਦੀ?
ਪਿੱਕੀ ਕਹਿੰਦਾ, ਪਿੱਕੀ ਕਰਾਉਣੀ ਆ, ਉਸ ਮੈਨੂੰ ਪਤਾ ਹੀ ਨਹੀਂ ਲੱਗ ਰਿਹਾ ਕੀ।
ਪਤਾ ਨਹੀਂ ਯਾਰ ਕੀ ਨਾਂ ਆ, ਮੈਂ ਭੁੱਲ ਗਿਆ। ਬਾਈ ਦੱਸਿਓ ਮਾੜਾ ਨਾਂ ਕੀ ਆ ਯਾਰ, ਕੋਈ ਬਾਲਾਂ ਤੇ ਕਰਾਉਣਾ ਨਾ।
ਹਾਂ।
ਕੜਾਹੇ ਦੇ ਦੋ ਕੜਾਹੀਆਂ ਰਹਿ ਗਈਆਂ ਉਹ ਵਾਂਗ।
ਧਰੋ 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 ਝੋਟਾ।
ਪੱਠੀਆਂ ਇੱਕ ਹੈ ਪੱਠੀ ਦੀ
ਪਿੱਕੀ।
ਟੈਂਟ ਦੇ ਸਮਾਨ ਨਾਲ ਇੱਕ ਇੱਕ ਕਿੰਨੂਆਂ ਦੀ ਸੇਵਾ ਲਾਈ ਆ ਭਰਾ ਨੇ। ਕਹਿੰਦਾ ਜਿਹੜਾ ਵੀ ਆਊ ਇੱਕ ਇੱਕ ਕਿੰਨੂ ਖਾ ਕੇ ਜਾਊ।
100 ਗਲਾਸ ਹੀ ਕਰਾਤਾ ਆ।
ਭਾਈ ਬਹੁਤ ਕੰਮ ਕਰਦਾ ਬੰਦਾ।
ਗਲਾਸ ਕਿੰਨੇ ਕਰਤੇ?
100 ਗਲਾਸ, 100 ਥਾਲ।
ਗਲਾਸ ਵੱਧ ਕਰ ਲੈਂਦੇ। ਬਹੁਤ ਆ। ਚਲੋ।
ਆਹ ਫੋਟੋ ਖਿੱਚਣੀ ਇਹਦੀ ਬਸ।
ਠੀਕ ਆ। ਉਹ ਅੰਦਰ ਲੈ ਜਾਣਾ ਸਿੱਧਾ।
ਉਹ ਲਾਇਆ ਨਹੀਂ ਕਿਤੇ ਹੈਗਾ। ਉਹ ਚਾਂਦਨੀ ਜਿਹੜੀ ਆਪਣੀ ਪੁਰਾਣਾ ਰੰਗ ਪਤਾ ਲਾਲ ਲੀਲਾ ਜਿਹਾ।
ਬੇਬੇ ਬਾਪੂ ਵੀ ਇੱਧਰ ਰਾਏ ਕਰੀ ਜਾਂਦੇ ਟੈਂਟਾਂ ਨਾਲ।
ਛਾਇਆ ਉਵੇਂ ਉਹ ਸਾਰਾ ਨਾ ਆਪਾਂ ਪੁਰਾਣੇ ਰਿਵਾਜ ਦਾ ਟੈਂਟ ਬਣਾਇਆ। ਮੈਂ ਇੱਕ ਨਾ ਉਹ ਲਾਉਂਦਾ, ਕਹਿੰਦਾ ਉਹ ਸੋਹਣਾ ਲੱਗੂ, ਉਹਦਾ ਆਪਾਂ ਵਿਛਾਵਾਂਗੇ ਵੀ ਦਰੀਆਂ।
ਹਾਂ।
ਮੰਜੇ ਵੀ ਡਾਹਵਾਂਗੇ ਤਿੰਨ ਚਾਰ।
ਹਾਂ।
ਤੇ ਉਵੇਂ ਜੀ ਕਰਕੇ ਉਹ ਕਰ ਲਈ।
ਬਾਅਦ ਤੂੰ ਐਂਡ ਲਾਉਣਾ ਯਾਰ ਆਪਦੇ ਹਿਸਾਬ ਨਾਲ।
ਉਹ ਸਾਰਿਆਂ ਦੇ ਲੱਗਿਆ ਹੋਇਆ ਉਹਦਾ ਹੋ ਗਿਆ।
ਪਹਿਲਾਂ ਮੈਨੂੰ ਲੱਗਦਾ ਢਾਊ ਇਹ ਕੁਛ ਨਾ ਕੁਛ। ਨਹੀਂ ਲੱਗਦਾ। ਚੱਲ ਚੱਲ ਝੋਟਿਆ, ਓਏ ਇੱਧਰ ਕਿੱਧਰ ਲੱਗੂ? ਚੱਲ ਚੱਲ ਚੱਲ, ਸਿੱਧੇ ਹੀ ਲੈ ਜਾ ਅੰਦਰ। ਓਏ ਓਏ, ਇੱਥੇ ਲਾਉਣਾ ਅੰਦਰ। ਲਾ ਦਈਏ ਉੱਥੇ। ਚੱਲ ਲਾ ਦਾਂਗੇ, ਬੈਕ ਕਰ ਦੇ ਉੱਥੇ। ਉਹ ਧੋ ਦੇਣਗੇ ਤੜਕੇ ਸੁਨੇਹਾ ਉਧਰ।
ਓਏ ਤਰੇਲ ਪੈ ਗਏ ਸਾਰੇ, ਰਾਤ ਨੂੰ ਮੀਂਹ ਆ, ਜੜ ਪੈ ਜੂਗੇ ਕੜਾਹੀਆਂ ਨੂੰ। ਐਂ ਖੜਾ ਤੜਕੇ ਲਾਹ ਲਾਂਗੇ।
ਉਹ ਦੋ ਤਾਂ ਕੜਾਹੀਆਂ ਕਰਕੇ ਯਾਰ।
ਐਂ ਲਾ ਦੇ ਅੰਦਰ।
ਅੰਦਰ ਲਾ ਦੇ।
ਫਿਰ ਇਹ ਧਰਨਾ ਸਮਾਨ ਅੰਦਰ ਹੀ ਪਊ, ਬਾਹਰ ਦਾ ਤਰੇਲ ਚ ਤਾਂ।
ਚੱਲ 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 ਝੋਟਿਆ, ਜਾਣ ਦੇ, ਜਾਣ ਦੇ, ਜਾਣ ਦੇ, ਕੁਛ ਨਹੀਂ ਲੱਗਦਾ। ਜਦੋਂ ਲੱਗਿਆ ਖੜਕਾ ਹੋਊ।
ਖੜਕਾ ਹੂੰ, ਮੈਂ ਵੀ ਇਹੀ ਕਿਹਾ ਸੀ ਉਹਦਾ ਥੱਲੇ।
ਚੱਲ ਚੱਲ ਚੱਲ। ਬਸ ਹੁਣ ਕੁਛ ਨਹੀਂ ਹੁੰਦਾ, ਕੁਛ ਨਹੀਂ ਭੇਜਦਾ। ਨਹੀਂ ਲੱਗ ਗਈ ਬਸ ਹੁਣ ਤਾਂ ਅੰਦਰ। ਐਂ ਤਾਂ ਹੁਣ ਤੁਸੀਂ ਵੀ ਧੱਕਾ ਕਰੀ ਜਾਂਦੇ ਹੋ ਯਾਰ, ਤਾਂ ਹੀ ਤਾਂ ਉਹ ਅਰਖ ਜਾਂਦਾ ਗਾ।
ਤਰੇਲ ਚ ਜਰ ਪੈ ਜਾਂਦੀ ਹੈ ਚੀਜ਼, ਹੁਣ ਤੜਕੇ 9 ਮਿੰਟ ਚ ਲਾ ਲਿਓ।
ਬਾਈ ਸਿਰਾ ਬਾਈ ਤੂੰ ਯਾਰ ਜਮਾਂ ਐਂਡ ਬੰਦਾ ਗਾ। ਮਾਂ ਨੇ ਵੀ ਅੱਜ ਸਿਰਾ ਕਰਾਤਾ ਘਰੇ, ਕਹਿੰਦੀ ਫੋਟੋਆਂ ਫੋਟੋਆਂ ਸਾਰੀਆਂ ਚੜਵਾਤੀਆਂ। ਬਹੁਤ ਸੋਹਣੀਆਂ ਲੱਗਦੀਆਂ ਮੰਮੀ। ਪੂਰਾ ਸਿਰਾ ਕਰਾਤਾ ਜਮਾਂ। ਭਾਈ ਦੇ ਘੋੜਿਆਂ ਦੀ ਫੋਟੋ ਵੀ ਲਵਾ ਦਿੱਤੀ। ਕਿਹਤੋਂ ਲਵਾਈਆਂ ਨੇ?
ਗੁਰਪ੍ਰੀਤ।
ਚੱਲ ਵਧੀਆ ਕੀਤਾ, ਲੋਟ ਕੀਤਾ ਇਹ ਵੀ ਕੰਮ। ਤੇ ਲੈ ਮੰਮੀ, ਹੁਣ ਮੈਨੂੰ ਖਵਾ ਦੇ ਰੋਟੀ, ਫਿਰ ਆ ਜਾਣੇ ਗੀਤਾਂ ਆਉਣੀਆਂ, ਫਿਰ ਤੈਨੂੰ ਔਖਾ ਹੋ ਜੂ, ਮੈਨੂੰ ਰੋਟੀ ਖਵਾ ਦੇ।
ਲਾ ਕੇ ਰੱਖ ਦੂੰ।
ਹਾਂ। ਯਾਰ ਸੀ ਉਹ ਵੀ ਆ ਗਿਆ ਕਹਿੰਦੇ। ਹਾਏ ਹਾਏ ਹਾਏ। ਉਹ ਬੁਲਾ ਲਿਆ ਜਿਹਦਾ ਇੰਤਜ਼ਾਰ ਸੀ। ਮੈਂ ਇਹਨੂੰ ਕਹਿੰਦਾ ਮੈਂ ਨੱਚ ਕੇ ਨਾ ਨੱਚਿਆ। ਭਾਬੀ, ਇਹ ਤੇਰੇ ਨਾਲ ਵੀ ਸੋਹਣਾ ਨੱਚਦਾ।
ਨੱਚੂਗਾ।
ਹਾਏ। ਰੌਣਕੀ ਬੰਦੇ ਹੁਣ ਪਹੁੰਚੇ ਆ।
ਕੇ ਗਈ ਐ ਖਜੂਰ ਵਾਂਗੂ, ਹੱਥ ਲਾਇਆ ਤੇ ਤਪਦੀ ਤੰਦੂਰ ਵਾਂਗੂ, ਅੱਗ ਲਾਇਆ ਤੇ ਤਪਦੀ ਤੰਦੂਰ ਵਾਂਗੂ।
ਆਹ ਨਵਾਂ ਬੋਲੀ ਵਾਲਾ ਬੰਦਾ ਲਿਆਏ ਸੀ ਅੱਜ।
ਮਲਵਈ ਕਿੱਥੇ ਵਾਲਾ?
ਮਲਵਈ ਕਿੱਥੇ ਲਾ ਉਹਦੇ ਸਲੂਟ।
ਉਹ ਕਦੇ ਕਦੇ ਆਉਂਦਾ, ਅੱਜ ਆਉਣਾ ਸੀ ਉੱਤੇ ਉਹਦਾ ਫਿਰ ਦੇਖ।
ਸਲੂਟ ਮਾਰਦਾ, ਨਾਲੇ ਫੌਜੀ ਬਣਿਆ ਫਿਰਦਾ। ਤਹਿਲਕਾ ਮਚਾ ਕੇ ਗਿਆ ਪੂਰਾ ਜਿੰਨਾ ਚਿਰ
ਇਹੋ ਜਿਹੇ ਪੱਟ ਕਿਸੇ ਦੇ ਜੇ ਮਿਲ ਗਏ ਪਿੰਡ ਦੇ ਵਿੱਚ 20।
ਹਾਂ, ਦੁੱਗਾ ਵਾਲਾ ਖੁਸ਼ੀ ਹੈ ਜਮਾ। ਬਸ ਕੰਮ ਸਟਾਰਟ ਆ ਹੁਣ ਆਪਣੇ ਪੂਰਾ, ਤੇ ਸਵੇਰੇ ਕੜਾਹੀ ਚੜ੍ਹ ਜਾਣੀ ਆ। ਬਸ ਹੁਣ ਵਿਆਹ ਪੂਰਾ ਕੰਪਲੀਟ ਚੱਲ ਪਿਆ ਬਈ, ਤੇ ਹੁਣ ਵਿਆਹ ਦੇ ਬਲੌਗ ਸਾਰੇ ਪੂਰੇ ਘੈਂਟ ਘੈਂਟ ਬਣਾਵਾਂਗੇ। ਕੱਲ ਨੂੰ ਕੜਾਹੀ ਚੜ੍ਹੇ, ਅੱਜ ਸਮਾਨ ਚੱਕ ਲਿਆਂਦਾ ਸਾਰਾ। ਕੱਲ ਖੇਤ ਵਾਲਾ ਵੀ ਕੰਮ ਆਪਾਂ ਸਾਰਾ ਕਰਤਾ ਓਕੇ, ਤੇ ਅੱਜ ਸਾਰਾ ਸਮਾਨ ਜਿਹੜਾ ਟੈਂਟ ਦਾ ਹੁੰਦਾ ਸਾਰਾ ਚੱਕ ਲਏ, ਤੇ ਬਸ ਕੱਲ ਤੋਂ ਆਪਣੇ ਲੜੀਆਂ ਲੁੜੀਆਂ ਵੀ ਪੈ ਜਾਣਗੀਆਂ, ਤੇ ਬਾਕੀ ਘਰ ਪੂਰਾ ਕੱਲ ਤੋਂ ਸੋਹਣਾ ਬਣਨ ਲੱਗ ਜੂਗਾ। ਬਸ ਅੱਗੇ ਅੱਗੇ ਹੌਲੀ ਹੌਲੀ, ਹੁਣ ਤਾਂ ਦਿਨ ਸਾਰੇ ਦੋ ਤਿੰਨ ਰਹਿ ਗਏ ਵਿਆਹ 'ਚ, ਤੇ ਫਿਰ ਬਾਪੂ ਨੂੰ ਵੀ ਪਾਉਣੇ ਭੰਗੜੇ ਨਾਲ, ਹਨਾ? ਪੂਰਾ ਨੱਚਾਂ ਟੱਪਾਂਗੇ। ਬੀਬੀ ਤਾਂ ਪੂਰੀ ਤਿਆਰ ਫਿਆਰ ਹੋਈ ਜਾਂਦੀ ਹੈ। ਮਾਂ ਤਾਂ ਪੂਰੀ ਸੋਹਣੀ ਬਣੀ ਫਿਰਦੀ ਹੈ। ਹੈਂ? ਮੰਮੀ ਤਾਂ ਪੂਰੀ ਸੋਹਣੀ ਬਣੀ ਫਿਰਦੀ ਆ। ਡਾਈ ਡੂਈ ਵੀ ਕਰ ਲਈ ਵਾਲਾਂ ਤੇ। ਚੱਲ ਚੰਗੀ ਗੱਲ ਹੈ। ਤੇ ਬਸ ਆਪਾਂ ਇਦਾਂ ਹੀ ਬਲੌਗਾਂ ਨੂੰ ਪਿਆਰ ਦਿੰਦੇ ਰਹੋ ਤੁਸੀਂ ਸਾਰੇ, ਤੁਹਾਨੂੰ ਸਾਰੇ ਵਿਆਹ ਦੇ ਬਲੌਗ ਕੰਪਲੀਟ ਮਿਲਣਗੇ। ਤੇ ਆਪਾਂ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਤੇ ਇਦਾਂ ਹੀ ਸਾਰਿਆਂ ਨੇ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਬਲੌਗ ਦੇਖਦੇ ਰਿਹਾ ਕਰੋ। ਵਿਆਹ ਵਾਲੇ ਬਲੌਗ ਬਸ ਸਟਾਰਟ ਨੇ, ਕੱਲ ਤੋਂ ਕੜਾਹੀ ਸਟਾਰਟ।